ਮੈਂ ਉਸੇ ਗੱਲ ਤੇ ਹੀ ਆਉਂਦਾ ਸੀਗਾ। ਚਲੋ ਬਲੌਗਰਾਂ ਦੀ ਗੱਲ ਹੁੰਦੀ ਹੈ ਤੇ ਫਿਰ ਪੱਤਰਕਾਰਾਂ ਦੀ ਵੀ ਗੱਲ ਹੋ ਜਾਂਦੀ ਹੈ। ਇਹ ਇੱਧਰ ਪੰਜਾਬ ਵਾਲੇ ਪਾਸੇ ਪੱਤਰਕਾਰਾਂ ਤੇ ਵੀ ਬੜਾ ਸ਼ਿਕੰਜਾ ਹੈਗਾ ਸੀ ਬੈਠੇ, ਲਿਸਟਾਂ ਬਣਾਈ ਬੈਠੇ ਨੇ। ਤੁਸੀਂ ਇੱਕ ਦਿਨ ਦੱਸਿਆ ਵੀ ਸੀਗਾ ਕਿ ਨਿੱਜੀ ਜਾਣਕਾਰੀਆਂ, ਬੈਂਕ ਅਕਾਊਂਟ, ਇਹ ਉਹ ਸਭ ਕੁਝ, ਕਦੇ ਪਰਿਵਾਰ ਵਾਲੇ ਤੋਂ ਪੁੱਛੀ ਜਾਂਦੇ ਆ, ਕਦੇ ਉਸੇ ਨੂੰ ਬੁਲਾ ਕੇ ਪੁੱਛੀ ਜਾਂਦੇ ਆ। ਕੀ ਕਾਰਨ ਹੈ ਜੀ? ਵਿੱਚੋਂ ਕੱਢਣਾ ਕੀ ਚਾਹੁੰਦੇ ਨੇ? ਇਹ ਗੱਲ ਦਾ ਨਿਚੋੜ ਕੀ ਕੱਢਣਾ ਚਾਹੁੰਦੇ ਨੇ?
ਦੇਖੋ, ਪਤਾ ਨਹੀਂ ਹੁਣ ਇਹ ਤਾਂ ਮਾਨ ਸਾਹਿਬ ਜਾਂ ਉਹਨਾਂ ਦਾ ਅਮਲਾ ਫੈਲਾ ਹੀ ਦੱਸ ਸਕਦਾ ਜੀ।
ਹੂੰ।
ਗੱਲ ਇਹ ਆ ਕਿ ਬਈ ਇਹ ਸਾਨੂੰ ਪਤਾ ਲੱਗਿਆ, ਮੈਂ ਤੇ ਤੁਹਾਨੂੰ ਵੈਸੇ ਕਈ ਦਿਨ ਪਹਿਲਾਂ ਹੀ ਦੱਸਤਾ ਸੀਗਾ, ਠੀਕ ਹੈ ਨਾ ਸਾਹਿਬ, ਕਿ ਚਲੋ ਇੰਟੈਲੀਜੈਂਸ ਨੇ ਜੋ ਕਰਨਾ ਸੀ ਕੀਤਾ, ਤੇ ਉਹ ਬਕਾਇਦਾ ਮੈਨੂੰ ਪਤਾ ਸੀ ਉਸ ਚੀਜ਼ ਦਾ ਕਿਉਂ ਕਰ ਰਹੇ ਨੇ।
ਜੀ।
ਉਹਨਾਂ ਨੇ ਫੋਨ ਕੀਤਾ, ਜਿਸ ਕਿਸੇ ਵੀ ਸੱਜਣ ਨੇ ਕੀਤਾ, ਤਾਂ ਉਸ ਤੋਂ ਪਹਿਲਾਂ ਮੇਰਾ ਨੰਬਰ ਹਾਸਲ ਕੀਤਾ ਗਿਆ ਇੱਕ ਵਿਸ਼ੇਸ਼ ਇੰਟੈਲੀਜੈਂਸ ਦਸਤੇ ਬਣੀ ਤੋਂ।
ਹੂੰ। ਹੂੰ। ਜੀ।
ਮੈਨੂੰ ਨਾਲ ਦੀ ਨਾਲ ਪਤਾ ਲੱਗਦਾ ਗਿਆ, ਕਿਉਂਕਿ ਸਾਹਿਬ ਆਪਣੀ ਵੀ ਛੋਟੀ ਮੋਟੀ ਕਹਿ ਲਓ ਕਿ ਦੁਨੀਆ ਹੈ, ਠੀਕ ਹੈ ਨਾ ਜੀ।
ਜੀ। ਹੂੰ।
ਤੇ ਮੈਂ ਦੇਖੋ ਆਪਣੇ ਕੋਈ ਮਨ 'ਚ ਚੋਰ ਆ, ਮੈਂ ਤਾਂ ਤਾਂ ਦੌੜਾਂ ਭੱਜਾਂ ਤੜਫਾਂ ਰੌਲਾ ਪਾਵਾਂ ਨਾ, ਕਰ ਲਓ ਯਾਰ, ਫੋਨ ਹੈ, ਸਕੈਨ ਕਰ ਲਓ ਇਹਨੂੰ, ਜੋ ਮਰਜ਼ੀ ਕਰ ਲਓ।
ਹੂੰ।
ਤੁਹਾਡਾ ਕਿਰਦਾਰ ਵੀ ਇਹਦੇ 'ਚ ਹੈ, ਵਿਹਾਰ ਵੀ ਇਹਦੇ 'ਚ ਹੈ, ਠੀਕ ਹੈ।
ਬਿਲਕੁਲ।
ਕਿਰਦਾਰ ਵੀ ਦੇਖ ਲਓ ਤੇ ਵਿਹਾਰ ਵੀ ਦੇਖ ਲਓ।
ਹੂੰ।
ਵਿਹਾਰ ਦਾ ਮਤਲਬ ਲੈਣ ਦੇਣਾ, ਸਾਰਾ ਕੁਝ ਇਹਦੇ 'ਚ ਹੈ,
ਜੀ। ਬਿਲਕੁਲ, ਲਏ ਵੀ ਤੇ ਜਿਹੜੇ ਤੁਸੀਂ ਦੇਣੇ ਆ ਉਹ ਵੀ ਵਿੱਚ ਹੀ ਸਭ ਕੁਝ।
ਠੀਕ ਹੈ ਨਾ ਜੀ। ਉਸ ਤੋਂ ਬਾਅਦ ਕੁਝ ਦਿਨ ਬੀਤੇ, ਮਤਲਬ ਕਿ ਉਦਣ ਵੀ ਥੋੜਾ ਬੰਦੇ ਨੂੰ ਹੁੰਦਾ, ਚਲੋ ਤੁਹਾਡੇ ਪਰਿਵਾਰ ਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗਦਾ ਹੈ, ਤੇ ਉਹਨਾਂ ਨੂੰ ਇਹ ਚੀਜ਼ ਜਿਹੜੀ ਹੁੰਦੀ ਹੈ, ਇਹ ਮਾਹੌਲ ਜਿਹੜਾ ਹੁੰਦਾ ਨਾ, ਅਣਸੁਖਾਵਾਂ ਜਿਹਾ ਲੱਗਦਾ।
ਹੂੰ। ਅਣਸੁਖਾਵਾਂ ਹੁੰਦਾ।
ਚਲੋ ਵੈਸੇ ਸਾਡੇ ਪਰਿਵਾਰ ਹੁਣ ਆਦੀ ਨੇ ਇਹਨਾਂ ਚੀਜ਼ਾਂ ਦੇ, ਛੇਤੀ ਉਹ ਮਤਲਬ ਕਿ ਇਹ ਨਹੀਂ ਪੈਨਿਕ ਹੋ ਗਿਆ।
ਜੀ।
ਦੂਜੀ ਚੀਜ਼ ਕਿ ਕੁਝ ਦਿਨ ਬਾਅਦ ਮੈਂ ਆਪਣੀ ਕਹਾਣੀ ਦੱਸੂੰਗਾ ਇੱਥੇ, ਕਿਉਂਕਿ ਦੂਸਰੇ ਕਿਸੇ ਸਾਥੀ ਦਾ ਮੈਂ ਕੁਝ ਵੀ ਨਹੀਂ ਕਹੂੰਗਾ, ਉਹਨਾਂ ਦੇ ਨਾਮ ਦੱਸ ਦੂੰਗਾ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਉਹਨਾਂ ਦੀ ਜਾਣਕਾਰੀ ਜੁਟਾਈ ਗਈ ਹੈ, ਜੋ ਵੀ ਹੈ।
ਹੂੰ। ਜੀ ਜੀ। ਹੂੰ।
ਆਪਣੇ ਮਲੋਟ ਕੁਝ ਮਤਲਬ ਕਿ ਸੂਈਏ ਜਿਹੜੇ ਇਹਨਾਂ ਦੇ ਮਹਿਕਮਿਆਂ ਦੇ, ਉਹ ਪਹੁੰਚਦੇ ਆ ਕੁਝ ਬੈਂਕਾਂ 'ਚ ਪਤਾ ਕਰਨ ਵਾਸਤੇ ਕਿ ਉਹਦੇ ਅਕਾਊਂਟਸ ਹੈਗੇ ਨੇ, ਜੇ ਹੈਗੇ ਨੇ ਤੇ ਫੰਡਿੰਗ ਫੁੰਡਿੰਗ ਦਾ ਕੀ ਸਿਸਟਮ ਹੈ।
ਜੀ। ਹੂੰ।
ਫਿਰ ਇਸ ਤੋਂ ਇਲਾਵਾ ਇਹ ਪੁੱਛਦੇ ਰਹੇ ਜਿੱਥੇ ਆਪਾਂ ਹੁਣ ਸਟੂਡੀਓ ਕਰਦੇ ਹਾਂ, ਇਸ ਜਗ੍ਹਾ ਬਾਰੇ ਵੀ ਇਹ ਕਿੰਨੇ ਦੀ ਲਈ ਹੈ ਮਿੰਟੂ ਨੇ।
ਹਾਂਜੀ। ਹੂੰ।
ਹੁਣ ਸ਼ਹਿਰ ਦੇ ਵਿੱਚ ਤੇ ਇਹੋ ਹੀ ਹੈ ਨਾ, ਮਿੰਟੂ ਨੇ ਜਗ੍ਹਾ ਲੈ ਲਈ।
ਜੀ ਜੀ ਬਿਲਕੁਲ।
ਇੱਕ ਤਾਂ ਇਹ ਬੜਾ ਸਿਆਪਾ ਹੈ ਨਾ, ਤੁਸੀਂ ਆਪ ਭਾਵੇਂ ਕਿਰਾਏ ਤੇ ਕੋਈ ਕਾਰ ਕਰ ਲਿਓ ਮਹੀਨੇ ਵਾਸਤੇ, ਤੇ ਉਹਨਾਂ ਫਲਾਣਾ ਤੇ ਫੀਮ ਵੇਚਦਾ ਤੇ ਨਵੀਂ ਕਾਰ ਕਢਾ ਲਿਆ, ਅਗਲਾ ਭਾਵੇਂ ਤੇ ਰੈਂਟ ਤੇ ਲਿਆਇਆ ਹੋਵੇ।
ਹੂੰ। ਹੂੰ। ਜੀ।
ਚਲੋ ਇਹ ਵੀ ਦੇਖਿਆ ਕਿੱਥੇ ਬਹਿੰਦੇ ਉੱਠਦੇ, ਫਲਾਂ ਟਮਕਾ, ਕੀ ਕੋਈ ਪੋਲੀਟੀਕਲੀ ਬੰਦਾ ਜਿਹੜਾ ਉਹ ਇਹਨਾਂ ਦੇ ਨਾਲ ਮੇਲ ਮਿਲਾਪ ਰੱਖਦਾ, ਕਿੱਥੇ ਖਾਂਦੇ ਪੀਂਦੇ ਆ, ਕਿੱਥੇ ਬਹਿੰਦੇ, ਕਾਰ ਦਾ ਨੰਬਰ ਕੀ ਆ, ਵੀ ਨਾਮ ਕੋਈ ਰਜਿਸਟਰੀ ਵਗੈਰਾ ਜਿਹੜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਸਟੂਡੀਓ ਬਾਰੇ ਵੀ ਦੇਖਦੇ ਰਹੇ ਕਿ ਜਿੱਧਰ ਆਪਾਂ ਸ਼ਿਫਟ ਹੋਏ।
ਹੂੰ। ਜੀ। ਹਾਂਜੀ। ਇਹਦਾ ਖਾਸ ਸੀ ਮੈਨੂੰ ਲੱਗਦਾ ਥੋੜਾ ਸਟੂਡੀਓ ਤਾਂ ਜ਼ਿਆਦਾ ਸੀ।
ਅੱਖ ਇਹਦੀ ਤਾਂ ਅੱਧੇ ਮਲੋਟ ਦੀ ਆਖਿਆ, ਅੱਧੇ ਸ਼ਹਿਰ ਦੀ ਆਖਿਆ, ਕੀ ਕਰੀਏ ਹੁਣ, ਅੱਖਾਂ ਥੋੜੀ ਕੱਢ ਦੇਣੀਆਂ ਕਿਸੇ ਦੀਆਂ।
ਹੂੰ। ਜੀ ਜੀ। ਹੂੰ।
ਚਲੋ ਉਹ ਮੈਨੂੰ ਨਾਲ ਦੀ ਨਾਲ ਪਤਾ ਲੱਗ ਗਿਆ ਜੀ।
ਜਿਸ ਵੇਲੇ ਮੈਨੂੰ ਪਤਾ ਲੱਗ ਗਿਆ ਤੇ ਮੈਂ ਕਨਫਰਮ ਆਪਦੇ ਜ਼ਰੀਏ ਤੇ ਫਿਰ ਕੀ ਕਰ ਸਕਦਾ ਸੀ, ਪਰ ਮੈਨੂੰ ਇਹ ਯਕੀਨ ਹੋ ਗਿਆ ਕਿ ਸਾਰਾ ਕੁਝ ਹੋਇਆ।
ਹੂੰ
ਠੀਕ ਹੈ ਜੀ।
ਹੂੰ
ਤੇ ਜਿਹੜੇ ਬੰਦੇ ਕੁਝ ਮਤਲਬ ਹੁੰਦੇ ਆ, ਤੁਹਾਨੂੰ ਪਤਾ ਹੀ ਆ, ਜਿਨ੍ਹਾਂ ਬਾਰੇ ਆਪਾਂ ਕਹਿ ਸਕਦੇ ਹਾਂ ਕਿ ਉਹ ਤਜਰਬੇਕਾਰ ਹੁੰਦੇ ਆ, ਜਦੋਂ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਹਾਂ, ਇਹ ਸਭ ਕੁਝ ਹੈ ਜਿਹੜਾ ਉਹ ਬਈ ਚੱਲਦਾ ਹੈ।
ਜੀ।
ਅੱਛਾ, ਉਸ ਸ਼ਾਮ ਜਦੋਂ ਮੈਂ ਇੱਥੋਂ ਪ੍ਰੋਗਰਾਮ ਕਰਕੇ ਗਿਆ ਤੇ ਮੈਨੂੰ ਫੋਨ ਆਉਂਦਾ ਹੈ ਇੱਕ ਨੌਜਵਾਨ ਪੱਤਰਕਾਰ ਦਾ, ਉਹ ਬਹੁਤ ਚਰਚਿਤ ਹੈ, ਤੇ ਉਹ ਗੱਲ ਕਰਦਾ, ਕਹਿੰਦਾ ਬਾਈ ਮੇਰੇ ਬਾਰੇ ਵੀ ਸਾਰਾ ਪੁੱਛਿਆ ਮੈਨੂੰ ਫੋਨ ਕਰਕੇ, ਜਿਹੜੀ ਗੱਲ ਉਹਨੇ ਕਹੀ ਹੈ।
ਹੂੰ ਜੀ।
ਉਤੋਂ ਬਸ ਅਜੇ ਅਸੀਂ ਗੱਲਬਾਤ ਕਰਕੇ ਹਟੇ ਹਾਂ ਤੇ ਤੀਜਾ ਵੀ ਆ ਗਿਆ। ਕਰਦੇ ਕਰਾਉਂਦੇ ਸ਼ਾਮ ਤੱਕ ਸਾਨੂੰ ਇਹ ਕਲੀਅਰ ਹੋ ਗਿਆ ਕਿ ਬਈ ਇਹ ਤੇ 7-8 ਬੰਦੇ ਹੈਗੇ ਆ, ਜਿਨ੍ਹਾਂ ਚੋਂ ਕਿਸੇ ਨੂੰ ਫੋਨ ਕੀਤਾ, ਕਿਸੇ ਦਾ ਲਾਗਿਓ ਪਾਸਿਓ ਪਤਾ ਕਰਾਇਆ, ਤੇ ਇੱਕ ਗੁਰਪ੍ਰੀਤ ਸਿੰਘ ਆ ਮੁੰਡਾ, ਉਹ ਜਰਨਲਿਜ਼ਮ ਦੇ ਵਿੱਚ ਡਿਗਰੀ ਹੋਲਡਰ ਆ, ਉਹ ਖੁੱਡੀ ਕਲਾਂ ਦਾ, ਉਹਨੂੰ ਤਾਂ ਬੁਲਾ ਕੇ ਜਲੀਲ ਕੀਤਾ ਗਿਆ 2.5 ਘੰਟੇ
ਹੂੰ ਹੂੰ ਜੀ। ਉਹ ਇੱਥੋਂ ਤੱਕ ਪਹੁੰਚ ਗਿਆ ਕੰਮ।
ਬਰਨਾਲੇ ਵਾਲੀ ਸਾਈਡ।
ਹੂੰ
ਤਾਂ ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਕਿ ਗੱਲ ਜਿਹੜੀ ਬਾਹਰ ਆਈ ਤੇ ਇਦਾਂ ਮਤਲਬ ਕਿ ਫਿਰ ਹੁਣ ਤੁਹਾਡੇ ਸਾਹਮਣੇ ਆ। ਇਹ ਤੇ ਹੁਣ ਸਰਕਾਰ ਦੱਸ ਸਕਦੀ ਹੈ ਜੀ ਕਿ ਕੀ ਇਹਨਾਂ ਦਾ ਪਰਪਸ ਹੈ ਇਸ ਚੀਜ਼ ਨੂੰ ਇਕੱਠਿਆਂ ਕਰਨ ਦਾ।
ਜੀ।
ਸਾਰੇ ਫਿਰ ਇੱਕ ਜੋ ਮੈਂ ਆਪਣੇ ਪੱਧਰ ਤੇ ਪਤਾ ਕਰਾਇਆ, ਕਹਿੰਦੇ ਜੀ ਡੋਜ਼ੀਅਰ ਬਣਾਏ ਗਏ ਨੇ। ਹੁਣ ਜਿਵੇਂ ਹੀ ਇਹ ਖਬਰ ਬਾਹਰ ਆਈ ਤੇ ਤੁਹਾਨੂੰ ਪਤਾ ਹੀ ਆ ਫਿਰ ਖਲਾਰਾ ਪੈ ਗਿਆ ਬਹੁਤ ਵੱਡਾ।
ਹੂੰ ਜੀ।
ਖਲਾਰਾ ਇਉਂ ਪੈ ਗਿਆ ਕਿ ਜਿਹੜੀ ਆਪੋਜੀਸ਼ਨ ਹੁੰਦੀ ਹੈ, ਤੁਹਾਨੂੰ ਪਤਾ ਉਹਨਾਂ ਨੇ ਮਤਲਬ ਮਾਮਲਾ ਚੱਕ ਲੈਣਾ।
ਹੂੰ
ਫਿਰ ਜੋ ਪੱਤਰਕਾਰਾਂ ਦੇ ਨਾਲ ਜੁੜੇ ਵਰਗ ਹੁੰਦੇ ਆ, ਜਥੇਬੰਦੀਆਂ ਹੁੰਦੀਆਂ, ਜਥੇਬੰਦੀਆਂ ਵਰਗ, ਕਿਉਂਕਿ ਉਹਨਾਂ ਦੀ ਆਵਾਜ਼ ਹੁੰਦੇ ਨੇ ਨਾ ਜਿਹੜੇ ਬੰਦੇ ਇਸ ਤਰ੍ਹਾਂ ਦਾ ਕੰਮ ਕਰਦੇ ਆ, ਤਾਂ ਉਹ ਜਥੇਬੰਦੀਆਂ ਮੈਦਾਨ 'ਚ ਆ ਗਈਆਂ।
ਜੀ। ਆਵਾਜ਼ ਹੁੰਦੇ ਨੇ, ਬਿਲਕੁਲ। ਉਹ ਇਕਜੁੱਟਤਾ ਕਿਤੇ ਨਾ ਕਿਤੇ ਤਾਂ ਹੁੰਦੀ ਆ। ਜੀ।
ਫਿਰ ਹੋ ਗਈ ਆਮ ਸਪੋਰਟ, ਆਮ ਬੰਦਾ ਵੀ ਯਾਰ ਇਹ ਤਾਂ ਗਲਤ ਹੈ ਨਾ ਵੀ।
ਹੂੰ
ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਹੁਣ ਸਰਕਾਰ 'ਚ ਹਲਚਲ ਹੈ ਇਸ ਗੱਲ ਦੀ ਕਿ ਆਖਰ ਇਹ ਕੀ ਕੀ ਕੀਤਾ ਤੇ ਕਿਹਦੇ ਕਹਿਣ ਤੇ ਕੀਤਾ, ਸਲਾਹਕਾਰ ਕੌਣ ਸੀ।
ਹੂੰ
ਇਹ ਅੰਦਰ ਵੀ ਇਹਨਾਂ ਦੇ ਹੈ ਕਿ ਚੱਲਦੀ ਚੋਣ ਦੇ ਵਿੱਚ ਤੁਸੀਂ ਇਹ ਕੀ ਸਿਆਪਾ ਛੇੜਤਾ ਬਈ।
ਜੀ। ਬਿਲਕੁਲ।
ਇਹਨਾਂ ਦੇ ਕੁਝ ਬੰਦੇ ਹੀ ਸਵਾਲ ਕਰ ਰਹੇ ਆ ਕਿ ਯਾਰ ਮਤਲਬ ਕਿ ਲੀਡਰ ਤਾਂ ਆਪਣੇ ਏਰੀਏ ਦੇ ਵੀ ਹੁੰਦੇ ਆ, ਤੇ ਉਹਨਾਂ ਨੂੰ ਵੀ ਪਤਾ ਹੁੰਦਾ ਵੀ ਹੁਣ ਮੰਨ ਲਓ ਆਪਣੇ ਸ਼ਹਿਰ 'ਚ 2 ਮੰਤਰੀ ਆ, ਕੀ ਆਪਣਾ ਉਹਨਾਂ ਨੂੰ ਨਹੀਂ ਪਤਾ ਹੋਏਗਾ ਕਿ ਕੀ ਕਰਦੇ ਕਰਾਉਣੇ ਤੇ ਕਿਸ ਤਰ੍ਹਾਂ ਦਾ ਆਪਣਾ ਰਹਿਣ ਸਹਿਣ ਹੈ ਤੇ ਕਰੈਕਟਰ ਹੈ।
ਹੂੰ ਜੀ। ਬਿਲਕੁਲ। ਹੂੰ ਹੂੰ ਜੀ।
ਤਾਂ ਮਤਲਬ ਕਿ ਫਿਰ ਉਹ ਬੰਦੇ ਕਹਿਣਗੇ ਨਹੀਂ, ਮੰਨ ਲਓ ਜਿਹੜਾ ਤੁਹਾਨੂੰ ਜਾਣਦਾ ਨੇੜੇ ਤੋਂ ਕਿ ਯਾਰ ਉਹ ਆਪਦਾ ਕੰਮ ਕਰਦੇ ਆ, ਜੇ ਉਹ ਗਲਤ ਕੰਮ ਕਰਦੇ ਆ ਤੇ ਤੁਸੀਂ ਉਹਨਾਂ ਤੇ ਕੋਈ ਕਾਰਵਾਈ ਕਰੋ, ਤੇ ਜੇ ਉਹ ਆਪਦਾ ਜੈਨੂਇਨ ਕੰਮ ਕਰਦੇ ਆ ਫਿਰ ਆਹ ਚੀਜ਼ਾਂ ਕਰਨ ਦੀ ਕੀ ਲੋੜ?
ਹੂੰ ਕਾਰਵਾਈ ਕਰੋ, ਬਿਲਕੁਲ। ਹੂੰ।
ਉਹ ਚੱਲਦੀ ਚੋਣ ਦੇ ਵਿੱਚ ਹੁਣ ਇਹਨਾਂ 'ਚ ਇਹ ਹੋ ਗਿਆ ਕਿ ਬਈ ਇਹ ਕਿਹਨੇ ਕੀਤਾ, ਕਾਹਤੋਂ ਕੀਤਾ, ਕੁਝ ਵੀ ਇਹਨਾਂ ਨੂੰ ਪਤਾ ਨਹੀਂ ਲੱਗਦਾ।
ਹੂੰ।
ਹੁਣ ਇਹਨਾਂ ਨੂੰ ਗੱਲ ਨਹੀਂ ਔੜ ਰਹੀ, ਕੋਈ ਜਵਾਬ ਹੁਣ ਤੱਕ ਆਇਆ ਨਹੀਂ।
ਜੀ ਜੀ ਜੀ। ਤਾਂ ਹੀ ਕਰਕੇ ਨਾ ਅੱਗੇ ਕੁਛ ਤੁਰਿਆ ਨਾ ਪਿੱਛੇ।
ਤੇ ਮੇਰੇ ਖਿਆਲ ਦੇ ਨਾਲ ਇਹ ਨਾ ਇੱਕ ਮੈਂ ਤੁਹਾਨੂੰ ਦੱਸ ਦਿੰਨਾ, ਇਹਨਾਂ ਦੇ ਬੰਦੇ ਆਏ ਨੇ ਇਧਰੋਂ ਦਿੱਲੀ ਦੁੱਲੀ ਵਾਲੀ ਸਾਈਡ ਤੋਂ, ਠੀਕ ਹੈ ਨਾ?
ਹੂੰ।
ਇਹਨਾਂ ਨੂੰ ਇਹ ਨਹੀਂ ਪਤਾ ਕਿ ਉਧਰ ਯੋਗੀ ਬਾਬਾ ਡੋਜ਼ੀਅਰ ਡਾਜ਼ੀਅਰ ਬਣਾਉਂਦਾ, ਉਹ ਸੁੱਟ ਦਿੰਦਾ ਜੇਲ੍ਹ ਦੇ ਵਿੱਚ, ਚਲੋ ਠੀਕ ਹੈ, ਦੂਜੇ ਡਰ ਜਾਂਦੇ ਆ।
ਹੂੰ। ਜੀ।
ਸਾਰੇ ਪੰਜਾਬ ਆ, ਤੁਹਾਨੂੰ ਇਸ ਰੱਤ ਦੀ ਤਸੀਰ ਦਾ ਨਹੀਂ ਪਤਾ।
ਹੂੰ।
ਤੁਹਾਨੂੰ ਇਹਨਾਂ ਨੂੰ ਦੱਸਣਾ ਚਾਹੀਦਾ ਸਕਸੈਨਾ ਵਰਗਿਆਂ ਨੂੰ ਕਿ ਸਕਸੈਨਾ ਸਾਹਿਬ ਇਹ ਕੌਣ ਆ, ਇਹ ਚੁੱਪ ਕਰਾ ਲੋਗੇ ਤੁਸੀਂ ਇਸ ਤਰ੍ਹਾਂ?
ਜੀ। ਹੂੰ। ਉਹ ਇਹ ਕਹਿੰਦੇ ਇੱਕ ਨੂੰ ਨਪਾਉਂਦੇ ਤੇ ਫਿਰ ਹੋਰ ਕਿੰਨੇ ਉੱਠ ਜਾਂਦੇ।
ਇਹ ਤੁਸੀਂ ਇਹ ਉਹੀ ਮੈਂ ਕਹਿ ਰਿਹਾ ਨਾ ਕਿ ਇਹਨਾਂ ਦੀ ਜਿਹੜੀ ਹੈ ਨਾ ਉਹ ਸੋਚ ਚੱਲ ਰਹੀ ਹੈ ਉਧਰੋਂ ਯਮਨਾ ਪਾਰ ਤੋਂ, ਮਤਲਬ ਕਿ ਬਈ ਹਾਂ ਇਦਾਂ ਕਰ ਦਿਆਂਗੇ, ਉਦਾਂ ਕਰ ਦਿਆਂਗੇ।
ਹੂੰ।
ਸਰ ਇਹਨਾਂ ਨੂੰ ਸਮਝਾਓ ਕਿ ਇਹ ਨੀਤੀਆਂ ਤੁਹਾਡੀਆਂ ਜਿਹੜੀਆਂ ਨੇ ਉਹ ਗਲਤ ਨੇ।
ਜੀ।
ਮੈਂ ਕੱਲ ਵੀ ਲਾਈਵ ਹੋ ਕੇ ਕਿਹਾ ਸੀਗਾ, ਮਾਨ ਸਾਹਿਬ ਦੇ ਸ਼ਹਿਰ ਚੋਂ ਹੀ ਸੀਗਾ ਮੈਂ, ਤੇ ਮੈਂ ਕਿਹਾ ਸੀਗਾ ਗੱਲ ਸੁਣੋ ਵੀ ਜੇ ਤੇ ਤੁਸੀਂ ਸਾਡੇ ਤੋਂ ਕੋਈ ਪੁੱਛ ਪੜਤਾਲ ਕਰਨੀ ਆ, ਕੋਈ ਦੇਸ਼ ਦੀ ਸਿਕਿਉਰਿਟੀ ਦਾ ਮਸਲਾ ਜਾਂ ਕਿਸੇ ਨੇ ਸਾਡੇ ਖਿਲਾਫ ਕੋਈ ਸ਼ਿਕਾਇਤ ਦਿੱਤੀ ਆ, ਕਿਉਂਕਿ ਅਸੀਂ ਕੋਈ ਹੁਣ ਇਸ ਐਕਟ 'ਚ ਤਾਂ ਆਉਂਦੇ ਨਹੀਂ, ਵਿਜੀਲੈਂਸ ਦੇ ਐਕਟ 'ਚ ਤਾਂ ਆਉਂਦੇ ਨਹੀਂ ਕਿ ਅਸੀਂ ਟੈਕਸ ਪੇਅਰਸ ਦੇ ਪੈਸੇ ਦੇ ਨਾਲ ਐਸ਼ ਕਰਦੇ ਹਾਂ।
ਹੂੰ। ਹੂੰ। ਜੀ। ਹੂੰ।
ਅਸੀਂ ਤੇ ਬਾਹਰੋਂ ਕਮਾ ਕੇ ਇੱਥੋਂ ਦੇ ਅਰਥਚਾਰੇ ਨੂੰ ਦਿੰਦੇ ਆ ਜੀ।
ਬਿਲਕੁਲ।
ਵੀ ਜੇ ਹੈ ਵੀ ਆ ਦੇਸ਼ ਦੀ ਸੁਰੱਖਿਆ ਨਾਲ ਜੁੜਿਆ ਮਸਲਾ, ਅਸੀਂ ਹਾਜ਼ਰ ਹਾਂ, ਸਾਨੂੰ ਰੁੱਕਾ ਭੇਜੋ, ਸਾਨੂੰ Whatsapp ਤੇ ਮੈਸੇਜ ਕਰਾ ਦਿਓ SHO ਸਾਹਿਬ ਦਾ, ਕਿਆ ਬਾਈ ਆਹ ਚੀਜ਼ਾਂ ਪੁੱਛਣਾ, ਅਰੇ ਹਾਜ਼ਰ ਹਾਂ ਅਸੀਂ ਯਾਰ।
ਬਿਲਕੁਲ। ਹੂੰ। ਹਾਜ਼ਰ ਹਾਂ, ਬਿਲਕੁਲ, ਅਸੀਂ ਆਪ ਹਾਜ਼ਰ ਹੋਵਾਂਗੇ।
ਬਤੌਰ ਇੱਕ ਸ਼ਹਿਰੀ, ਬਤੌਰ ਇੱਕ ਨਾਗਰਿਕ ਸਾਡਾ ਜ਼ਿੰਮਾ ਬਣਦਾ ਸਾਹਿਬ, ਠੀਕ ਹੈ ਨਾ ਜੀ।
ਜੀ। ਜੀ।
ਤੇ ਜੇ ਮੁੱਖ ਮੰਤਰੀ ਸਾਹਿਬ ਵੀ ਪੁਰਾਣੇ ਜਾਣਕਾਰ, ਮੈਂ ਕਿਹਾ ਸੀ ਤੁਹਾਨੂੰ ਕੋਈ ਲੱਗਦਾ ਤੇ ਅਸੀਂ ਉੱਥੇ ਤੁਹਾਡੇ ਕੋਲ ਵੀ ਆ ਜਾਵਾਂਗੇ।
ਹੂੰ ਹੂੰ।
ਬਤੌਰ ਮੁੱਖ ਮੰਤਰੀ ਜੋ ਚੀਜ਼ਾਂ ਤੁਹਾਡੀਆਂ ਦੱਸਣੀਆਂ ਬਣਦੀਆਂ ਨੇ ਪੰਜਾਬ ਨੂੰ, ਉਹ ਤੁਸੀਂ ਦੱਸ ਦਿਓ।
ਤੁਸੀਂ ਦੱਸ ਦਿਓ ਜੀ।
ਜੋ ਤੁਹਾਡੀਆਂ ਪੁੱਛਣੀਆਂ ਬਣਦੀਆਂ ਨੇ ਬਤੌਰ ਸਾਡੇ ਮੁੱਖ ਮੰਤਰੀ, ਅਸੀਂ ਤੁਹਾਨੂੰ ਦੱਸ ਦਿਆਂਗੇ ਕਾਗਜ਼ ਸਮੇਤ।
ਹੂੰ। ਜੀ ਜੀ ਜੀ, ਬਿਲਕੁਲ।
ਤਾਂ ਮਤਲਬ ਮੈਂ ਤੇ ਆਪਦੀ ਗੱਲ ਕਰ ਸਕਦਾ ਸੁਖਮ ਸਾਹਿਬ ਕਿ ਇਹਨਾਂ ਨੇ ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ, ਪਰ ਮੈਂ ਕੱਲ ਵੀ ਕਹਿਣਾ, ਅੱਜ ਵੀ ਕਹਿਣਾ ਕਿ ਸਰ ਮਤਲਬ ਮੇਰੀ ਇਹ ਪ੍ਰਾਪਰਟੀ ਬਾਰੇ ਲੱਭਦੇ ਫਿਰਦੇ ਸੀ,
ਹੂੰ ਹੂੰ।
ਤਾਂ ਮੈਂ ਚੈਲੰਜ ਕੀਤਾ ਕਿ 40 ਸਾਲ 'ਚ ਸਾਡੇ ਕਿਸੇ ਪਰਿਵਾਰ 'ਚ ਕਿਸੇ ਮੇਰੇ ਮਤਲਬ ਕਿ ਖੂਨ ਦਾ ਰਿਸ਼ਤੇ ਜਿਹਨਾਂ ਨਾਲ, ਉਹਨਾਂ ਦੇ ਨਾਮ 1 ਇੰਚ ਦੀ ਲੱਭ।
ਜੀ ਜੀ ਜੀ।
ਹੁਣ ਤਾਂ ਛੱਡੋ 5-10 ਸਾਲ ਦਾ ਤਾਂ ਮੇਰਾ ਚਲੋ ਕੈਰੀਅਰ ਹੈ, ਪਿੱਛੇ ਵੀ 10-20 ਸਾਲ ਦੀ ਗਰੰਟੀ ਦਿੰਦਾ।
ਹੂੰ ਹੂੰ। ਜੀ।
ਤੇ ਮੈਂ ਕਿਹਾ ਸੀ ਤੁਸੀਂ ਤੇ ਪਲਦੇ ਜੇ ਟੈਕਸ ਪੇਅਰਸ ਦੇ ਟੁਕੜਿਆਂ ਤੇ, ਤੇ ਮੈਂ ਖੁਦ ਜਿਹੜੀ ਕੋਈ ਮੈਨੂੰ ਸਰਕਾਰੀ ਮਤਲਬ ਕਿ ਮਿਲਦੀ ਸੀਗੀ ਸਹਾਇਤਾ, ਅੱਜ ਮੈਂ ਹੁਣ ਇੱਥੇ ਆ ਅਨਾਜ ਫ੍ਰੀ, ਮੈਂ ਉਹ ਕਟਵਾਈਆਂ ਨੇ ਕਿ ਮੈਂ ITR ਭਰਦਾ, ਪਰਮਾਤਮਾ ਨੇ ਮੈਨੂੰ ਇੰਨੇ ਜੋਗਾ ਕੀਤਾ, ਮੈਂ ਕੋਈ ਸਹੂਲਤ ਨਹੀਂ ਲੈਣੀ, ਮੈਂ ਤਾਂ ਛੱਡਣ ਵਾਲਿਆਂ ਚੋਂ ਆ।
ਹੂੰ। ਜੀ। ਹੂੰ। ਜੀ ਜੀ। ਹੂੰ।
ਮੇਰੇ ਬਰਾਬਰ ਬੈਠੋ ਤੁਸੀਂ, ਲਿਆਓ ਤੇ ਮੈਂ ਜਵਾਬ ਦਿੰਦਾ ਉਹਨਾਂ ਚੀਜ਼ਾਂ ਤੇ।
ਆਹੋ। ਜੀ।
ਕੀ ਇਹ ਕਿਹੜੀਆਂ ਗੇਮਾਂ 'ਚ ਪਏ ਜੇ ਤੁਸੀਂ, ਖੱਚ ਖੱਚ ਖੇ ਖੇ।
ਕੀ ਹੋ ਜਾਏਗਾ ਇਹਦੇ ਨਾਲ? ਤੁਸੀਂ ਸਰ ਹਾਂਜੀ, ਗੱਲ ਇਹ ਆ ਕਿ ਤੁਸੀਂ ਬੁਲਾਓ ਸਾਨੂੰ ਜਿੱਥੇ ਮਰਜ਼ੀ, ਸਿੱਧਾ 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 ਬੁਲਾਓ ਨਾ।
ਇੱਕ ਸਵਾਲ ਕਰੋਗੇ ਤੇ 100 ਸਵਾਲ ਸਾਡੇ ਕੋਲ। ਜੀ ਜੀ ਬਿਲਕੁਲ।
ਅੱਛਾ, ਮੈਂ ਇੱਕ ਸਵਾਲ ਕੀਤਾ ਕਿ ਸਾਡੇ ਡਾਟਾ ਦੀ ਹੁਣ ਗਰੰਟੀ ਕੌਣ ਲਊਗਾ ਸੁਰੱਖਿਆ ਦੀ?
ਹੂੰ। ਹਾਂ ਬਿਲਕੁਲ, ਇਹ ਤੇ ਹੈ ਤੁਸੀਂ।
ਮੇਰੀ ਪੁਰਾਣੀ ਵੀ ਦੁਸ਼ਮਣੀ ਹੈ, ਇਸ ਵੇਲੇ ਵੀ ਬਥੇਰਾ ਕੁਛ ਹੁੰਦਾ ਸਾਡੇ ਨਾਲ।
ਜੀ ਜੀ ਜੀ।
ਕੱਲ ਨੂੰ ਕੋਈ ਬੰਦਾ ਜਿਨ੍ਹਾਂ ਤੋਂ ਤੁਸੀਂ ਡਾਟਾ ਕਲੈਕਟ ਕਰਵਾਇਆ, ਜਿਨ੍ਹਾਂ ਦੇ ਥਰੂ ਕਰਵਾਇਆ, ਕੋਈ ਬੰਦਾ ਸਾਡੇ ਨਾਲ ਵਾਧ ਘੱਟ ਕਰਵਾ ਦਿੰਦਾ, ਜ਼ਿੰਮੇਵਾਰੀ ਕਿਸ ਦੀ ਹੈ ਸਾਹਿਬ?
ਹੂੰ। ਬਿਲਕੁਲ, ਉਹਦੀ ਜ਼ਿੰਮੇਵਾਰੀ ਕਿਹਦੀ ਹੈ, ਬਿਲਕੁਲ।
ਜ਼ਿੰਮੇਵਾਰੀ ਕਿਸ ਦੀ ਹੈ? ਤਾਂ ਮਤਲਬ ਕਿ ਤੁਸੀਂ ਹਾਂਜੀ ਕਿੱਥੇ ਬਹਿੰਦੇ ਆ, ਕਿੱਥੇ ਕਰਦੇ ਆ, ਠੀਕ ਹੈ ਨਾ?
ਆਪ ਵੀ ਆ, ਪਰਿਵਾਰ ਵੀ ਆ, ਬੱਚੇ ਵੀ ਆ, ਉਹਨਾਂ ਦੀ ਤਾਂ ਜ਼ਿੰਮੇਵਾਰੀ ਬਣਦੀ ਹੈ।
ਤਾਂ ਆਹ ਪ੍ਰਾਪਰਟੀ ਬਾਰੇ ਪੁੱਛੀ ਜਾਂਦੇ ਸਰ, ਇਹ ਪ੍ਰਾਪਰਟੀ ਤੁਹਾਨੂੰ ਪਤਾ ਹੀ ਹੈ ਜਿਸ ਦੀ ਹੈ, ਅਸੀਂ ਰੈਂਟਲ ਬਹਿੰਦੇ ਆ ਅਸੀਂ, ਤੇ ਦੱਸ ਵੀ ਦੇਵਾਂਗੇ ਅਸੀਂ ਕਾਗਜ਼ਾਤ ਜੋ ਵੀ ਉਹ ਬੋਲਦੇ ਆ ਨਾ ਕਿ ਬਾਈ ਗੱਲ ਇਹ ਆ ਕਿ ਥੋੜਾ ਜਿਹਾ ਸ਼ਰਮ ਨੂੰ ਹੱਥ ਮਾਰੋ, ਇਹ ਇਹਨਾਂ ਚੀਜ਼ਾਂ 'ਚ ਨੁਕਸਾਨ ਤੁਹਾਡਾ ਹੀ ਆ, ਨੁਕਸਾਨ ਤੁਹਾਡਾ।
ਜੀ। ਬਿਲਕੁਲ ਬਿਲਕੁਲ ਸਰ, ਬਿਲਕੁਲ। ਆਪਾਂ ਨੂੰ ਤੇ ਪਤਾ ਹੈ, ਹੁਣ ਉਹਨਾਂ ਨੂੰ ਨਹੀਂ ਪਤਾ। ਜੀ। ਹੂੰ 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 ਹੂੰ।
ਜੇ ਚਾਰ ਬੰਦੇ ਜੇਲ੍ਹ 'ਚ ਵੀ ਸੁੱਟ ਦਿਓਗੇ, ਜਿੱਥੇ 30,000 ਬੰਦਾ ਬੈਠਾ ਉਹ ਵੀ ਚਾਰ ਬੈਠੇ ਰਹਿਣਗੇ, ਪਰ ਉਹਦਾ ਫਰਕ ਕੀ ਪਊਗਾ?
ਹੂੰ। ਜੀ। ਜਿਹੜੇ ਲੋਕ ਤੁਹਾਡੇ ਨਾਲ ਮਾੜੇ ਮੋਟੇ ਹੈਗੇ ਨੇ, ਹੌਲੀ ਹੌਲੀ ਉਹ ਵੀ ਸਾਥ ਛੱਡ ਰਹੇ ਨੇ, ਇਹ ਤੇ ਹੈ।
ਜੀ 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 ਹਾਂਜੀ।
ਖੈਰ ਮਿੰਟੂ ਜੀ, ਇੱਕ ਪੰਜਾਬ ਸਿੰਘ ਜੀ ਦਾ ਕਮੈਂਟ ਹੈ, ਮੈਂ ਉਹ ਪੜ੍ਹ ਦੇਣਾ ਹੈ। ਕਹਿੰਦੇ ਕਿ ਜੋ ਤੁਸੀਂ ਦੱਸ ਰਹੇ ਹੋ ਇਹ ਸਾਰਾ ਤੁਹਾਡਾ ਸੱਤਾਧਾਰੀਆਂ ਨਾਲ ਪਿਆਰ ਕਾਰਨ ਹੋ ਰਿਹਾ। ਕਹਿੰਦੇ ਤੁਸੀਂ ਇੰਨਾ ਸੱਚ ਬੋਲ ਰਹੇ ਹੋ, ਇਸ ਕਰਕੇ ਕਹਿੰਦੇ ਵੀ ਭਾਈ ਤੁਹਾਡੇ ਡਾਟੇ ਫਰੋਲ ਰਹੇ ਨੇ। ਸੋ ਕੋਈ ਕਾਰਨ ਤੇ ਹੋਏਗਾ ਭਾਈ, ਜਾਂ ਤੇ ਕੋਈ ਕਿਸੇ ਨੂੰ ਬਹੁਤ ਚੰਗਾ ਲੱਗਦਾ ਹੁੰਦਾ ਬੰਦਾ ਤਾਂ ਜਾਣਕਾਰੀਆਂ ਲੈਂਦਾ, ਤੇ ਜਾਂ ਫਿਰ ਕੋਈ ਚੁੱਭਦਾ ਹੁੰਦਾ ਤਾਂ ਜਾਣਕਾਰੀਆਂ ਲੈਂਦਾ।
ਨਹੀਂ ਦੇਖੋ ਸਾਹਿਬ, ਗੱਲ ਇਹ ਆ ਕਿ ਚਲੋ ਹਨਾ, ਪਿਆਰ ਕਰਦੇ ਆ ਲੋਕ ਤੇ ਪਿਆਰ ਹੀ ਗੜਸ ਹੈ ਸਾਡੀ, ਠੀਕ ਹੈ ਨਾ ਜੀ।
ਹੂੰ। ਜੀ।
ਮੈਂ ਇਸੇ ਕਰਕੇ ਮੈਨੂੰ ਬਹੁਤ ਬੰਦਿਆਂ ਨੇ ਸਲਾਹ ਦਿੱਤੀ, ਮੈਂ ਇੱਕ ਤੁਹਾਨੂੰ ਆਪਦੀ ਨਿੱਜੀ ਗੱਲ ਦੱਸਾਂ ਕਿ ਤੂੰ ਪੱਤਰਕਾਰਤਾ ਨਾਲ ਘਰ ਨਹੀਂ ਚੱਲਦੇ, ਫਲਾਂ ਢਮਕਾ, ਤੂੰ ਕੋਈ ਬਿਜ਼ਨਸ ਕਰ ਲਾ, ਕਾਰੋਬਾਰ ਕਰ ਲਾ, ਇਹ ਆ ਵਾਹ ਹੈ।
ਹੂੰ।
ਮੈਂ ਤੇ ਆਪਦਾ ਚੈਨਲ ਤੱਕ ਨਹੀਂ ਬਣਾਇਆ ਸਰ, ਮੈਨੂੰ ਪਤਾ ਹੈ। ਮੇਰਾ ਕਿਸੇ ਕਾਰੋਬਾਰ 'ਚ ਇੱਕ ਧੇਲੇ ਦਾ ਸ਼ੇਅਰ ਨਹੀਂ ਹੈਗਾ ਸਰ, ਮੈਂ ਕਰਦਾ ਹੀ ਨਹੀਂ, ਮੈਨੂੰ ਪਤਾ ਹੈ।
ਹੂੰ। ਜੀ।
ਹਾਂ, ਜਦੋਂ ਕਾਰੋਬਾਰ ਕਰਨਾ ਤਾਂ ਆਪਦਾ ਇਹ ਛੱਡ ਕੇ ਤੇ ਦੂਸਰੇ ਪਾਸੇ ਆ ਜਾਓ। ਤਾਂ ਮਤਲਬ ਕਿ ਬਿਨਾਂ ਗੱਲ ਤੋਂ, ਬਿਨਾਂ ਵਜ੍ਹਾ ਤੋਂ ਇਹ ਸਾਰਾ ਕੁਝ ਕਰੀ ਜਾਂਦੇ ਆ।
ਹੂੰ।
ਚਲੋ ਫਰਕ ਕੋਈ ਨਹੀਂ ਪੈਂਦਾ ਹੁੰਦਾ, ਬਸ ਇਹੋ ਆ ਕਿ ਤੁਸੀਂ ਆਪਣੀ ਅਕਲ ਦਾ ਜਲੂਸ ਆਪ ਦਿਖਾ ਰਹੇ ਹੋ।